ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਪਹੁੰਚੇ ਪਿੰਡ ਔਲਖ, ਬਾਈ ਦਿਲਬਾਗ ਸਿੰਘ, ਤੇ ਇਹਦੇ ਵੀ ਬਾਈ ਦੇ ਪਸ਼ੂ ਵੀਰੇ ਵੇ ਸੀਗੇ ਜੀ। ਮੰਨ ਲਓ ਵੀ ਬਾਈ ਕਹਿੰਦਾ ਵੀ ਚਾਰ ਪੰਜ ਸਾਲ ਹੋ ਗਏ ਪਸ਼ੂ ਗੱਭ ਹੀ ਨਹੀਂ ਕੋਈ ਹੋਇਆ ਸੀਗਾ, ਤੇ ਕਰਾਉਣੇ ਆ ਬਾਈ ਨਾਲ ਗੱਲ। ਕੀ ਹਾਲ ਆ ਬਾਈ ਜੀ?
ਬਾਈ ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ, ਆਪਣੇ ਇੱਕ ਇੱਕ ਵਾਰ ਤਾਂ ਅਸੀਂ ਸਾਰੇ ਹੀ ਵੇਚਤੇ ਸੀਗੇ ਪਸ਼ੂ ਵੀ, ਇੰਨੇ ਅੱਕ ਗਏ ਸੀਗੇ, ਤੇ ਹੁਣ ਆਹ ਜਿਵੇਂ ਜਿਵੇਂ ਆਈ ਜਾਂਦੀਆਂ ਵੈਗ ਸਰ ਹੋਈ ਜਾਂਦੀਆਂ, ਉਵੇਂ ਉਵੇਂ ਨਾਲ ਦੀ ਨਾਲ ਰਹੀ ਜਾਂਦੀਆਂ।
ਤੇ
ਪਹਿਲੀ ਵਾਰੀ ਟੀਕਾ, ਪਹਿਲੀ ਵਾਰੀ ਦੋਵਾਂ ਮਹੀਨਿਆਂ ਬਾਅਦ ਚੈੱਕ ਕੀਤੀ, ਚੈੱਕ ਪਾਸ। ਆਹ ਵੇਖ ਲਓ, ਪਹਿਲਾ ਪਹਿਲਾ ਟੀਕਾ ਭਰਿਆ।
ਇਹ ਪਹਿਲਾ ਟੀਕਾ ਪਹਿਲੇ ਤੇ ਰਹਿ ਗਈ ਹੈ, ਤੇ ਆਹ ਵਾਲੀ
ਹਾਂਜੀ, ਇਹਨੂੰ ਛੇ ਮਹੀਨੇ ਹੋ ਗਏ ਇਹਨੂੰ।
ਛੇ ਮਹੀਨੇ ਹੋ ਗਏ, ਤੇ ਪਹਿਲਾਂ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਦੋਵਾਂ ਸਾਲਾਂ ਬਾਅਦ ਇਹ ਆਪਣੇ ਦੂਜਾ ਰਹੀ ਹੈ ਹੁਣ।
ਦੋ ਸਾਲਾਂ ਬਾਅਦ ਰਹੀ ਹੈ ਜੀ। ਤੇ ਇਹਨੂੰ ਲਗਭਗ ਡੇਢ ਮਹੀਨੇ ਤੋਂ ਉੱਤੇ ਹੋ ਗਿਆ ਜੀ, ਮੰਨ ਲਓ ਦਿਨ ਟੱਪ ਗਏ, ਨੜਿਨਵੇਂ ਪਰਸੈਂਟ ਗਾਭੀ ਹੈ ਜੀ ਇਹ, ਬਾਕੀ ਚੈੱਕ ਕਰਕੇ ਪਤਾ ਲੱਗ ਜੂ।
ਹਾਂਜੀ, ਡੇਢ ਕੁ ਮਹੀਨਾ ਹੋ ਗਿਆ ਜੀ। ਹਾਂਜੀ, ਨਹੀਂ ਇਹਨੇ ਕੀਤਾ ਨਹੀਂ ਵੈਸੇ ਕੁਛ ਵੀ, ਤੇ ਬਾਕੀ ਮਹਾਰਾਜ। ਹਾਂਜੀ ਹਾਂਜੀ,
ਤੇ ਕਿਵੇਂ, ਖੁਸ਼ ਆਪਣੇ ਕੰਮ ਤੋਂ?
ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ ਆ ਜੀ, ਕਰ ਦਿਓ ਵੀਡੀਓ ਸ਼ੇਅਰ ਜੇ ਚੰਗੀ ਲੱਗੀ ਜੀ।